ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਭੈਂਲ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੋਰੇ ਦੇ ਕੋਲ ਆਏ ਆ ਦੋਸਤੋ, ਵਪਾਰ ਦਾ ਵੀਰ ਕੰਮ ਕਰਦਾ। ਪਿੰਡ ਭੈਂਲ ਇੱਧਰ ਫਤਿਹਾਬਾਦ ਦੇ ਵੀ ਨੇੜੇ ਰਹਿ ਜਾਂਦਾ, ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਹਰੀਕੇ ਪੱਤਨ ਤੋਂ ਵੀ ਸਿਰਫ ਕੋਈ 15-18 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਮੁੰਡਾਪੁਰ, ਜਾਮਾ ਰਾਏ, ਇਹ ਪਿੰਡ ਨੇੜੇ ਨੇੜੇ ਆ। ਸੋ ਬਾਕੀ ਸਰਹਾਲੀ ਵੱਡੀ ਤਕਰੀਬਨ ਇੱਥੋਂ ਕੋਈ 12-15 ਕਿਲੋਮੀਟਰ ਦੀ ਦੂਰੀ ਤੇ ਆ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਵੀਰ ਦੇ ਘਰੋਂ ਪਸ਼ੂ ਤੁਹਾਨੂੰ ਦਿਖਾਏ ਆ। ਘਰੇਲੂ ਪਸ਼ੂ ਵੀ ਚੰਗੇ ਰੱਖੇ ਵੀਰ ਨੇ, ਕੋਈ ਡੇਅਰੀ ਦਾ ਕੰਮ ਵੀ ਆ ਨਾਲ ਦੀ ਨਾਲ, ਤੇ ਨਾਲ ਦੀ ਨਾਲ ਹੀ ਸੇਲ ਪਰਚੇਜ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕ ਨਗ ਆਪਾਂ ਤੁਹਾਨੂੰ ਦਿਖਾਵਾਂਗੇ। ਵੈਸੇ ਕੋਈ ਜੋੜਾ ਆ ਜੇ ਆ ਜੇ, ਨਹੀਂ ਤੇ ਇੱਕ ਅੱਧਾ ਨਗ ਵੀਰ ਲਿਆ ਕੇ ਸੇਲ ਕਰਦਾ, ਜ਼ਿਆਦਾਤਰ ਵਹਿੜਾਂ ਦੀ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦਾ। ਇੱਕ ਵੱਡੀ HF breed ਦੇ ਵਿੱਚ ਵਹਿੜ ਆਪਾਂ ਦਿਖਾਵਾਂਗੇ ਭਰਾਵਾਂ ਨੂੰ। ਸੂਈ ਸਵਾਈ ਆ, ਅੱਜ ਕਿੰਨੇ ਦਿਨਾਂ ਦੀ ਸੂਈ ਆ, ਕੀ ਬੱਚਾ ਮਗਰ, ਕਿੰਨੇ ਲੀਟਰ ਤੇ ਇਸ ਵਕਤ ਚੱਲਣ ਡਈ ਆ ਤੇ ਕੀ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 5 ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ, 10:30 ਵਜੇ ਦਾ ਸਮਾਂ ਹੈ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੋਰੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਭਰਾ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਗੋਰੇ, ਠੀਕ ਠਾਕ ਵੀਰੇ।
ਠੀਕ ਹੈ।
ਗੋਰੇ, ਵੈੜ ਵੀਰੇ ਆਪਣੇ ਕੋਲ ਇੱਕ ਆ ਜੇ, ਦੋ ਆ ਜੇ, ਵੀ ਨਗ ਇਸੇ ਤਰ੍ਹਾਂ ਹੀ ਤਕਰੀਬਨ ਆਪਾਂ ਲਿਆਉਣੇ ਆ।
ਹਾਂਜੀ।
ਇੱਕ ਵਿਕ ਜਾਂਦੀ ਹੈ ਤੇ ਬਿਲਕੁਲ ਫਿਰ ਤੁਰ ਪੈਂਦੇ ਆ ਵੀ ਇੱਕ ਅੱਧਾ ਡੰਗਰ ਚੰਗਾ ਸਾਫ਼ ਲਿਆਉਣੇ ਆ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਇੱਕ ਦੋ ਵੀਰ ਜੀ ਆਈ ਗਈ ਰਹਿੰਦੀ।
ਠੀਕ ਹੈ ਵੀਰੇ।
ਹਾਂਜੀ।
ਤੇ ਪਹਿਲਾਂ ਵੀ ਆਪਾਂ ਪਿੱਛੇ ਜੇ ਵੀ ਦੋ ਤਿੰਨ ਵੀਡੀਓ ਪਾ ਚੁੱਕੇ ਆ, ਉਹਦੇ ਵਿੱਚ ਵੀ ਆਪਾਂ ਸੂਈਆਂ ਸਵਾਈਆਂ ਵਹਿੜਾਂ ਦਿਖਾਈਆਂ, ਦੋ ਤੋਂ ਤਿੰਨ ਵਹਿੜਾਂ ਪਾ ਚੁੱਕੇ ਆ ਅੱਜ ਤੱਕ।
ਹਾਂਜੀ।
ਤੇ ਲਿਆਉਂਦੇ ਆਪਾਂ ਸਿੰਗਲ ਨਗ ਹੀ ਆ। ਬਾਕੀ ਅੱਜ ਜਿਹੜੀ ਵੀਰੇ ਇਹ ਆਪਾਂ ਵਹਿੜ ਲੈ ਕੇ ਆਂਦੀ ਆ, ਸੂਈ ਸਵਾਈ ਆ, ਹਾਈਟ ਕੱਦ ਪੂਰਾ ਵੱਡਾ, ਜਿੱਦਾਂ ਇੱਕ ਫਾਰਮ ਵਾਲੀਆਂ ਵਹਿੜਾਂ ਆਪਾਂ ਦੇਖਦੇ ਆ।
ਹਾਂਜੀ। ਹਾਂਜੀ।
ਚਲੋ HF breed ਦੇ ਵਿੱਚ ਆ ਜਾਂਦੀ ਆ, ਸੂਇਆਂ ਦੇ ਵਿੱਚ ਕਿਵੇਂ ਆ?
ਵੀਰ ਜੀ ਮੂੰਹ ਛਿੱਗੀ ਏ ਤੇ ਦੂਜਾ ਸੂਆ ਜੀ।
ਠੀਕ ਆ। ਦੂਜਾ ਸੂਆ।
ਹਾਂਜੀ।
ਠੀਕ ਹੈ ਵੀਰੇ। ਤੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਅੱਜ ਇਹਨੂੰ ਸੂਈ ਨੂੰ ਹੋ ਗਏ ਜੇ ਤਕਰੀਬਨ 10 ਕੁ ਦਿਨ ਹੋ ਗਏ ਆ।
10 ਕੁ ਦਿਨ ਹੋ ਗਏ ਆ।
ਹਾਂਜੀ।
ਤੇ ਮਗਰ ਦੇ ਵੱਛੀ ਆ?
ਹਾਂਜੀ, ਵੱਛੀ ਹੈ ਜੀ।
ਠੀਕ ਆ, ਮਗਰ HF breed ਦੇ ਵਿੱਚ ਹੀ ਵੱਛੀ ਆ ਗਈ ਆ। ਠੀਕ ਆ ਜੀ।
ਹਾਂਜੀ।
ਇਸ ਵਕਤ ਗੋਰੇ ਵੀਰ ਕਿੰਨਾ ਦੁੱਧ ਜਿਹੜਾ ਚਵਾਉਣਾ ਨਾ ਦੇ ਥੱਲੇ ਸਹੀ ਜਿਹੜਾ?
ਵੀਰ ਜੀ ਪਹਿਲਾਂ ਨੇ ਤੇ ਇਹਨੇ 22 ਲੀਟਰ, ਮਤਲਬ ਜਿਹਨੇ ਆਪਾਂ ਘਰੋਂ ਲਈ ਉਹਨੇ ਕਿਹਾ ਵੀ 22 ਲੀਟਰ ਅਸੀਂ ਚੋਇਆ ਵਾ।
ਪਹਿਲਣ ਦਾ।
ਹਾਂਜੀ।
ਹੂੰ।
ਤੇ ਹੁਣ ਇਸ ਵਕਤ ਇਹਦੇ ਥੱਲੇ ਆਪਾਂ 20 ਨਹੀਂ 19 ਕਰਕੇ ਦੇਣਾ, 19 ਲੀਟਰ ਜਿਹੜਾ ਤਿਆਰ ਹੋਊਗਾ ਕੰਡੇ ਵਾਲਾ ਦੁੱਧ।
ਹਾਂ ਵੀ ਬਖਾਲਾ ਬਖੂਲਾ ਤਾਂ ਬੇਸ਼ੱਕ ਜਿਵੇਂ 20 ਬੂ ਦਾ ਹੀ ਕਰਦੀ ਆ, ਵੀ 19 ਲੀਟਰ ਦਾ ਹੀ ਕਹਿ ਕੇ ਦੇਵਾਂਗੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ 20 ਤੋਂ ਬਾਹਰ ਚੱਲੂਗੀ ਵੈੜ, ਜਿੱਡਾ ਕੱਦ ਕਾਠ ਇਹਦਾ।
ਠੀਕ ਆ। ਕੱਦ ਕਾਠ, ਹਾਂ ਬਿਲਕੁਲ।
ਹਾਂਜੀ ਹਾਂਜੀ। ਬਾਕੀ ਸਾਂਭਦਾ ਜੀ।
ਬਾਕੀ ਦੁੱਧ ਸਾਂਭਦਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣ ਜਿਹੜਾ ਦੋਸਤੋ ਆਪਾਂ ਮੌਕੇ ਤੇ ਦੇਖ ਰਹੇ ਆ, ਕਿਉਂਕਿ ਤੁਸੀਂ ਆਉਣਾ ਦੂਰੋਂ ਮੇਰੇ ਭਰਾਵਾਂ ਨੇ, ਠੀਕ ਆ।
ਹਾਂਜੀ।
ਤੁਹਾਨੂੰ ਚੀਜ਼ ਦਿਸਣ ਦੇ ਵਿੱਚ ਬਾਕੀ ਵਿੱਥ ਵਿਰਲ ਵੰਡ ਸਪੇਸ ਉਹਦੀ ਸ਼ਾਇਦ ਥੋੜਾ ਜਿਹਾ ਘੱਟ ਬਿਲਕੁਲ ਸਮਝ ਆਵੇ। ਜੋ ਆਪਾਂ ਮੌਕੇ ਤੇ ਦੇਖ ਰਹੇ ਹਾਂ, ਘੱਟੋ ਘੱਟ ਵੀ 6-6 7-7 ਇੰਚ ਤੇ ਥਣ ਲੱਗਾ, ਮੁੱਠੀ ਥਣ ਆ, ਮਤਲਬ ਪੂਰਾ ਮੋਟਾ ਥਣ ਆ, ਠੀਕ ਆ ਜੀ। ਮੁੱਠੀ ਥਣ ਆ, ਹੱਥੀਂ ਚਵਾਈ ਵਾਲਾ। ਬਾਕੀ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ, ਉਹ ਮਸ਼ੀਨੀ ਚਵਾਈ ਵੀ ਤੁਸੀਂ ਕਰ ਸਕਦੇ ਜੇ, ਬਾਕੀ ਹੱਥੀਂ ਚਵਾਈ ਵੀ ਦੋ ਪਾਸੇ ਬੈਠ ਕੇ ਕਰ ਸਕਦੇ ਜੇ। ਕੱਦ ਹਾਈਟ ਇੱਕ ਪੂਰਾ ਤੁਸੀਂ ਅੰਦਾਜ਼ਾ ਲਾ ਲਓਗੇ ਤੇ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ। ਪਹਿਲਾਂ ਹੀ ਆਪਾਂ ਜ਼ਿਕਰ ਕਰਤਾ। ਬਾਕੀ ਲੰਬਾਈ ਵੇਲ ਬੂਲ ਚੰਗੀ ਸਪੈਸ਼ਲ ਆ।
19 ਕਿੱਲੋ ਦੁੱਧ ਇਸ ਵਕਤ ਵੀਰ ਗੋਰਾ ਦੱਸ ਰਿਹਾ ਵੀ ਹਾਜ਼ਰ ਆ 10 ਦਿਨਾਂ ਦੀ ਸੂਈ ਦੇ ਥੱਲੇ। ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ। ਮਗਰ ਵੱਛੀ ਆ, ਇੱਕ ਵਾਰੀ ਵੀਰ ਨੂੰ ਕਹਿੰਦੇ ਆ ਵੀ ਖੋਲ ਕੇ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦੇ। ਲੈ ਵੀ ਗੋਰੇ ਵੀਰ, ਕੱਢ ਕੇ ਬਾਹਰ ਇੱਕ ਵਾਰੀ ਤੋਰ ਦੇ। ਸੋ ਮਗਰ ਵੱਛੀ ਬਹੁਤ ਪਿਆਰੀ ਆ ਗਈ ਇਹਦੇ, ਠੀਕ ਆ। ਹਾਂ, ਲਓ ਜੀ, ਕਰੋ ਚੈੱਕ। ਹਾਂ ਹਾਂ ਹਾਂ, ਇੱਥੇ ਰੋਕ ਲਾ ਗੋਰੇ ਵੀਰ, ਇੱਥੇ ਰੋਕ ਲਾ, ਠੀਕ ਆ ਜੀ। ਸੋ ਇਧਰਲੇ ਪਾਸਿਓਂ ਇਧਰੋਂ ਵੇਨਸ ਵੂਨਸ ਇੱਕ ਵਾਰੀ ਚੈੱਕ ਕਰਾ ਦੇ, ਇਧਰੋਂ ਚੈੱਕ ਕਰਾ ਦਿਓ। ਆ ਲਓ ਜੀ, ਇੱਧਰ ਦੇਖੋ, ਠੀਕ ਆ ਜੀ। ਸੋ ਬਹਿਣੀ ਵਾਲੇ ਪਾਸਿਓਂ ਆਪਾਂ ਦੋਸਤੋ ਤੁਹਾਨੂੰ ਦਿਖਾ ਰਿਹਾ, ਮੋਟੀ ਵੇਨਸ ਆ ਦੋਵੇਂ ਪਾਸੇ, ਤੁਸੀਂ ਵੇਖੋਗੇ ਨਾੜਾਂ ਦਾ ਜਿਵੇਂ ਆਪਾਂ ਗੱਲ ਕਰਦੇ ਵੀ ਜਾਲ ਹੀ ਵਿਛਿਆ ਪਿਆ, ਠੀਕ ਆ। ਸੋ ਚੰਗੇ ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਸੋ ਜਿੰਨੀ ਕੁ ਮੋਟੀ ਵੇਨਸ, ਜਿੰਨੀ ਕੁ ਨਾੜ ਆਪਾਂ ਨੂੰ ਦਿਖਾਈ ਦਿੰਦੀ ਆ, ਓਨਾ ਕੁ ਦੁਧਾਰੂ ਪਸ਼ੂ ਆਪਾਂ ਦੇਖਦੇ ਆ। ਤੇ ਹਾਈਟ ਕੱਦ ਤੁਸੀਂ ਇੱਕ ਵਾਰੀ ਖੜੀ ਤੁਸੀਂ ਆਪ ਮੇਰਾ ਭਰਾ ਜੱਜਮੈਂਟ ਕਰ ਲਿਆ ਜੇ, ਵੱਡੀ ਹਾਈਟ ਕੱਦ ਦੇ ਵਿੱਚ ਆ, ਰੰਗ ਬਾਜ ਆ। ਥੋੜਾ ਜਿਹਾ ਗੋਰੇ ਆਉਣ ਲੰਬਾ ਤੋਰ ਦੇ ਵੀਰ, ਬੈਕ ਸਾਈਡ ਤੋਂ ਇੱਕ ਵਾਰੀ ਤੋਰਾ ਚੈੱਕ ਕਰਾ ਦਈਏ। ਸੋ ਚਵਾਈ ਜਿਹੜੀ ਦੋਸਤੋ ਵੀਰ ਨੇ ਰੋਕੀ ਸੀਗੀ, ਠੀਕ ਆ ਜੀ। ਥੋੜਾ ਜਿਹਾ ਅਸੀਂ ਵੀ ਲੇਟ ਹੋ ਗਏ ਆ, 8 ਵਜੇ 7 ਵਜੇ ਵੀਡੀਓ ਦਾ ਟਾਈਮ ਦਿੱਤਾ ਸੀਗਾ, ਉਹਦੇ ਕਰਕੇ ਕੋਈ ਘੰਟਾ ਡੂਢ 2 ਘੰਟਿਆਂ ਦਾ ਫਰਕ ਪੈ ਗਿਆ। ਟਾਈਮੋ ਟਾਈਮ ਕੋਈ ਵੀ ਮੇਰਾ ਭਰਾ ਸੱਜਣ ਚਵਾਈ ਕਰਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਠੀਕ ਆ ਜੀ, ਸਟੇਟ ਪੜੇ ਦੇ ਵਿੱਚ। ਬਾਕੀ ਇਧਰਲੇ ਪਾਸਿਓਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਿਓ, ਲਾਗਿਓਂ ਵਿਖਾ ਦਿਓ। ਆ ਰੋਕੋ, ਆ ਰੋਕੋ ਗੋਰੇ ਬਾਈ, ਤੁਸੀਂ ਇੱਥੇ ਰੋਕ ਲਾ, ਠੀਕ ਆ। ਆ ਦਿਖਾਓ। ਸੋ ਬਹੁਤ ਸੋਹਣਾ ਸਵਾਦੀ ਥਣ ਲੱਗਾ, ਜਿਹਨੂੰ ਆਪਾਂ ਬਿਲਕੁਲ ਕਹਿੰਦੇ ਵੀ ਖਬਰਦਾਰ ਲੇਵਾ, ਪੂਰਾ ਸਵਾਦੀ ਥਣ ਆ, ਮੁੱਠੀ ਮੁੱਠੀ ਥਣ ਆ, ਜਿੱਦਾਂ ਮਰਜ਼ੀ ਆਪਣੀ ਭੈਣ ਕੋਈ ਭਰਾ ਬਜ਼ੁਰਗ ਨਾਰਮਲੀ ਫੱਟੀ ਉਡਾ ਕੇ ਚੋ ਸਕਦਾ। ਗੋਰੇ, ਵੰਗਾ ਰੱਸੀ ਪਾਉਣ ਦੀ ਲੋੜ ਪੈਂਦੀ ਹੈ?
ਨਹੀਂ ਵੀਰ ਜੀ, ਵੰਗਾ ਤਾਂ ਨਹੀਂ ਪਾਈਦਾ, ਆਪਾਂ ਤਾਂ ਨਹੀਂ ਪਾਉਂਦੇ।
ਅੱਛਾ, ਨਹੀਂ ਪਾਇਆ, ਠੀਕ ਹੈ ਭਰਾ।
ਹਾਂਜੀ।
ਲੈ ਵੀ ਇਹਨੂੰ ਵੀਰ ਗੋਰੇ ਤੋਰ ਕੇ ਦਿਖਾ ਦੇ ਇੱਕ ਵਾਰੀ, ਕਢਾ ਦੇ ਇੱਕ ਦੋ ਗੇੜੇ। ਆ ਲੈ ਵੀ, ਹਾਂ, ਕਰੋ ਚੈੱਕ, ਠੀਕ ਆ ਜੀ। ਬਾਕੀ ਲਿਬਾਸ ਲਬੂਸ ਬਹੁਤ ਸੋਹਣਾ ਕਰਮਾਂ ਵਾਲੀ ਦਾ, ਵਜਨ ਲੋਡ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅੱਗੇ ਫਾਰਮ ਚੰਗੇ ਦੇ ਵਿੱਚ ਚਲੀ ਗਈ, ਚੰਗੀ ਸਾਂਭ ਸੰਭਾਲ ਦੇ ਵਿੱਚ ਚਲੀ ਗਈ ਤੇ ਕਰਮਾਂ ਵਾਲੀ ਹੋਰ ਵੀ ਰਾਜੀ ਹੋ ਗਈ। ਤੇ ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂਗਾ, ਅੱਜ 10 ਦਿਨਾਂ ਦੇ ਦੌਰਾਨ 19 ਕਿਲੋ ਦੁੱਧ ਆ ਤੇ 23-24 ਲੀਟਰ, 23-24 ਲੀਟਰ ਤੁਸੀਂ ਦੁੱਧ ਚੰਗੀ ਸੇਵਾ ਕਰਕੇ ਇਸ ਵੈੜ ਤੋਂ ਲੈ ਸਕਦੇ ਜੀ, ਠੀਕ ਆ। ਬਾਕੀ ਫੁੱਲ ਹਾਈਟ ਲੈਂਥ, ਰੇਟ ਵੀ ਬਿਲਕੁਲ ਜੈਨੂਅਨ ਜਾਇਜ਼ ਰਹੂਗਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆਂਗੇ ਐਂਡ ਦੇ ਵਿੱਚ। ਸੋ ਚੋ ਚਵਾ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਠੀਕ ਆ ਜੀ। ਚਵਾਈ ਦਾ ਸਮਾਂ ਹੋਇਆ ਸੀਗਾ ਤੇ ਬਿਲਕੁਲ ਥੋੜਾ ਲੇਟ ਹੋ ਗਿਆ ਆਪਾਂ ਵੀ। ਬਾਕੀ ਚਵਾਈ ਤੁਹਾਨੂੰ ਪ੍ਰੋਪਰ ਆਪਾਂ ਨਾਲ ਦੀ ਨਾਲ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਤੁਸੀਂ ਚਵਾਈ ਦੇਖ ਲਿਆ ਜੀ। ਹਾਂ ਠੀਕ ਹੈ ਜੀ, ਠੀਕ ਹੈ ਗੋਰੇ ਵੀਰ, ਬੰਨ੍ਹ ਲਓ, ਠੀਕ ਆ, ਓਕੇ।
ਬਹੁਤ ਸੋਹਣਾ ਨਖੇੜ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਨਖੇੜ ਕਾਫੀ ਸੋਹਣਾ, ਠੀਕ ਆ ਜੀ। ਫਾਲੀ ਵਾਲਾ ਲੇਵਾ ਚੱਡਾ, ਬਹੁਤ ਖੂਬਸੂਰਤ, ਚੰਗੀ ਦੇਖ ਆ ਇਸ ਵੈੜ ਦੀ। ਇਧਰਲੇ ਪਾਸੇ ਬੱਚਾ ਇੱਕ ਵਾਰੀ ਚੈੱਕ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ। ਇੱਧਰ ਬੱਚੇ ਦੇ ਵੀ ਕੈਮਰਾ ਮਾਰ ਕੇ ਆਹ ਦਿਖਾ ਦਿਓ, ਮਗਰ ਵੱਛੀ ਆ। ਸੋ 10 ਕੁ ਦਿਨਾਂ ਦਾ ਇਹ ਬੱਚਾ, ਸੋ ਫੀਮੇਲ ਕਾਫ ਆਹ ਦੇਖੋ ਜੀ, ਠੀਕ ਆ, ਆਹ ਦੇਖੋ। ਸੋ ਮਗਰ ਵੱਛੀ ਆ ਗਈ ਹੈ, ਠੀਕ ਆ। ਸੋ ਬਹੁਤ ਪਿਆਰਾ ਬੱਚਾ ਆਹ ਦੇਖੋ। ਠੀਕ ਆ, ਠੀਕ ਆ। ਓਕੇ ਗੋਰੇ ਵੀਰ, ਮੁੱਲ ਡਿਮਾਂਡ ਕੀ ਕਰਦੇ ਆ ਭਰਾ, ਦੇਵਾਂਗੇ ਕਿੰਨੇ ਦੀ? ਵੈੜ ਚੰਗੀ ਆ, ਹਨਾ। ਚਲੋ ਜਿਹੜੇ ਭਰਾ ਤਕਰੀਬਨ ਲੱਭ ਰਹੇ ਕੋਈ 22 23 ਲੀਟਰ ਜਾਂ 20 ਤੋਂ ਬਾਹਰ ਬਾਹਰ ਵੀ ਦੁੱਧ ਚਲਾਵਾਂਗੇ, ਕਾਰੋਬਾਰ ਕਰਾਂਗੇ ਜਾਂ ਸਿਆਲ ਦੇ ਵਿੱਚ, ਉਹਨਾਂ ਲੈ ਲੈਣੀ ਆ।
ਹਾਂਜੀ ਹਾਂਜੀ।
ਬਾਕੀ ਮੁੱਲ ਇਹਦਾ ਕੀ ਕਰਦੇ ਆ, ਡਿਮਾਂਡ ਕੀ ਰਹੂਗੀ, ਦੇਵਾਂਗੇ ਕਿੱਥੋਂ ਕੁ ਤੱਕ?
80 ਦੇ ਦਈਏ ਵੀਰ ਜੀ।
80,000 ਦੀ। ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਣ ਜੇ ਪੂਰੇ ਕਰ ਕੁਰ ਕੇ।
ਪੂਰਾ ਮਾਣ ਕਰਕੇ ਵੀਰ ਜੀ 77,000 ਦੀ ਯੈਸ ਨੋ ਜੀ।
77,000 ਦੀ।
ਹਾਂਜੀ।
ਬਾਕੀ ਭੈਣ ਭਰਾਵਾਂ ਤੇ ਵੀ ਛੋਟ ਦੀ, ਉਹਨਾਂ ਵੀ ਛੋਟ ਕਰਾਉਣੀ ਹੁੰਦੀ ਆ।
ਹਾਂਜੀ, ਕੋਈ ਨਹੀਂ, ਬਾਕੀ ਜਿਹੜਾ ਕੋਈ ਵੀਰ ਭਰਾ ਫੋਨ ਕਰੂਗਾ, ਕੋਈ ਨਹੀਂ, ਮਾਣ ਤਾਨ ਹੋਊਗਾ ਪੂਰਾ।
ਆਹ। ਠੀਕ ਆ।
ਹਾਂਜੀ।
ਬਾਕੀ ਵੱਡੇ ਪੱਲੇ ਦੀ ਆ, ਵਜਨ ਲੋਡ ਵਾਲੀ ਆ, ਠੀਕ ਆ ਜੀ। ਲੰਬਾਈ ਲੰਬੂਈ ਬੇਲ ਬੂਲ ਚੰਗੀ ਸਪੈਸ਼ਲ ਆ, ਕੱਦ ਹਾਈਟ ਵਾਲੀ ਆ। ਚਵਾਈ ਆਪਾਂ ਨਾਲ ਦੀ ਨਾਲ ਦਿਖਾ ਦਾਂਗੇ, ਕੋਈ ਭੂਰ ਕੋਈ ਛਿੱਟਾ ਹੋਇਆ ਤੇ ਬਿਲਕੁਲ ਤਸੱਲੀ ਨਾਲ ਤੁਹਾਨੂੰ ਨੇੜਿਓਂ ਦਿਖਾ ਦਾਂਗੇ। 77,000 ਹੀ, 77,000 ਦੀ ਆ। ਬਾਕੀ ਤੁਸੀਂ ਵੀ ਜਿਹੜਾ ਕਿਸੇ ਭਰਾ ਨੇ ਮਾਣ ਤਾਨ ਕਰਾਉਣਾ, ਠੀਕ ਆ ਜੀ, ਕਰਾ ਸਕਦੇ ਜੇ। ਹਰੇਕ ਭਰਾ ਦੇ ਹਿੱਸੇ ਆਉਂਦਾ ਵੀ ਯਾਰ ਅਸੀਂ ਖਰੀਦਣੀ ਆ ਤੇ ਮਾਣ ਤਾਨ ਸਾਡਾ ਕੀ ਕਰਦਾ, ਕਿੰਨਾ ਛੋਟ ਕਰੇਗਾ, ਉਹ ਹੋ ਜੂਗੀ ਮੌਕੇ ਤੇ ਗੱਲਬਾਤ। ਇੱਕ ਗੋਰੇ ਵੀਰ ਸੰਪਰਕ ਨੰਬਰ ਜਿਹੜੇ ਆਪਣੇ ਕਰਦੇ ਸਾਂਝੇ।
ਵੀਰ ਜੀ 99681 02057।
ਹਾਂਜੀ। ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਆ ਵੀਰ ਗੋਰੇ ਦੇ, ਠੀਕ ਆ ਜੀ, ਕਰੋ ਕਾਲ। ਬਾਕੀ ਮਾਲ ਇਹਨਾਂ ਦੇ ਕੋਲ ਅਕਸਰ ਜਿਹੜਾ ਕੋਈ ਇੱਕ ਦੋ ਇੱਕ ਦੋ ਨਗ ਆਏ ਗਏ ਰਹਿੰਦੇ ਆ, ਸੰਪਰਕ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ।